ਸਕ੍ਰੀਨ ਤੇ ਚੱਲ ਰੀਆਂ ਤਸਵੀਰਾਂ ਜਿਸ ਦੇ ਵਿੱਚ ਤੁਸੀਂ ਦੋ ਵਿਅਕਤੀ ਨੂੰ ਮੂੰਹ ਲੁਕੋ ਕੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਖੜੇ ਨੂੰ ਦੇਖ ਰਹੇ ਹੋ ਤਾਂ ਦੱਸ ਦੇ ਕਿ ਇਹ ਉਹ ਛਾਤਰ ਦਿਮਾਗ ਵਾਲੇ ਲੋਕ ਨੇ ਜਿਨ੍ਹਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਵੱਡੇ ਅਫਸਰਾ ਨੂੰ ਵੀ ਠੱਗੀ ਦਾ ਸ਼ਿਕਾਰ ਬਣਾਇਆ ਜਾਂਦਾ ਜਗਰਾਉਂ ਨੇੜੇ ਥਾਣਾ ਮੁੱਲਾਪੁਰ ਦਾਖਾ ਪੁਲਿਸ ਨੇ ਨਕਲੀ ਵਿਜੀਲੈਂਸ ਅਧਿਕਾਰੀ ਬਣ ਕੇ ਮੁੱਲਾਪੁਰ ਦਾਖਾ ਦੇ ਵਿੱਚ ਹੀ ਤਾਇਨਾਤ ਬਿਜਲੀ ਵਿਭਾਗ ਦੇ ਇੱਕ ਐਸਡੀਓ ਅਤੇ ਇੱਕ ਜੈਨ ਨੂੰ ਅਗਵਾ ਕਰਕੇ ਉਹਨਾਂ ਦੇ ਕੋਲੋਂ 7 ਲੱਖ ਦੀ ਫਿਰੋਤੀ ਲੈਣ ਵਾਲੇ 4 ਔਰੋਪਿਆਂ ਦੇ ਵਿੱਚੋਂ 2 ਔਰੋਪਿਆਂ ਨੂੰ ਕਾਬੂ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ ਇਸ ਮਾਮਲੇ ਦੇ ਵਿੱਚ 2 ਮੁਲਜ਼ਮ ਫਿਲਹਾਲ ਫਰਾਰ ਦੱਸੇ ਜਾ ਰਹੇ ਨੇ ਜਲਦੀ ਹੀ ਉਹਨਾਂ ਨੂੰ ਕਾਬੂ ਕਰਕੇ ਫਿਰੋਤੀ ਦੀ ਰਕਮ ਵੀ ਬਰਾਮਦ ਕਰਨ ਦਾ ਪੁਲਿਸ ਵੱਲੋਂ ਵੱਡਾ ਦਾਵਾ ਕੀਤਾ ਜਾ ਰਿਹਾ ਜਿਸ ਦੀ ਜਾਣਕਾਰੀ ਡੀਐਸਪੀ ਵਿਰਿੰਦਰ ਸਿੰਘ ਖੋਸਾ ਵੱਲੋਂ ਸਾਂਝੀ ਕੀਤੀ ਗਈ ਹੈ ਜੀ ਜੀ ਅੱਜ ਦਾ ਮਾਮਲਾ ਜੀ ਫੇਕ ਐਸਟੀਐਫ ਵਿਜੀਲੈਂਸ ਦੀ ਟੀਮ ਬਣ ਕੇ ਜੋ ਬਿਜਲੀ ਵਿਭਾਗ ਦੇ ਐਕਸੀਅਨ ਐਸ ਡੀਓ ਜੀ ਉਹਨਾਂ ਕੋਲ 720000 ਦੀ ਫਰੋਤੀ ਲੈ ਕੇ ਗਏ ਨੇ ਉਸ ਦਾ ਮੰਗਲ ਇਹ ਜੀ ਸਾਡੇ ਲੁਧਿਆਣਾ ਅਧਿਆਤੀ ਦੇ ਥਾਣਾ ਦਾਖਾ ਦੇ ਸਬੰਧ ਵਿੱਚ ਇੱਕ ਸਾਨੂੰ 15 ਤਰੀਕ ਨੂੰ ਐਸ ਡੀਓ ਜਿਸ ਕਰਨ ਪ੍ਰੀਤ ਸਿੰਘ ਉਹਨਾਂ ਵੱਲੋਂ ਸਾਨੂੰ ਇੱਕ ਇਤਲਾਹ ਲੈਣੀ ਸੀ ਕਿ ਅੱਜ ਤੋਂ 20 ਦਿਨ ਪਹਿਲਾਂ ਕਰੀਬ ਸਾਡੇ ਕੋਲ ਦੋ ਬੰਦੇ ਆਉਂਦੇ ਨੇ ਜੋ ਦੱਸਦੇ ਆ ਕਿ ਅਸੀਂ ਇੱਕ ਪਲਾਸਟਿਕ ਦੀ ਫੈਕਟਰੀ ਮੁੱਲਾਂਪੁਰ ਦਾਖਾ ਵਿਖੇ ਲਗਾਉਣੀ ਹੈ ਜਿਸ ਦੇ ਸਬੰਧ ਵਿੱਚ ਸਾਨੂੰ ਬਿਲੀ ਦਾ ਕਨੈਕਸ਼ਨ ਚਾਹੀਦਾ ਰਿਹਾ ਜਿਸ ਲਈ ਉਹਨਾਂ ਨੇ ਇਹਨਾਂ ਨੂੰ ਇੱਕ ਜਗ੍ਹਾ ਦਾ ਕੋਈ ਮੌਕਾ ਵੀ ਦਿਖਾਇਆ ਤੇ ਇਹਨਾਂ ਨਾਲ ਸਾਰੀ ਗੱਲਬਾਤ ਹੋ ਗਈ ਕੀ ਕੀ ਇਹਦੇ ਵਿੱਚ ਫਾਰਮੈਲਿਟੀਜ਼ ਹੋਣਗੀਆਂ ਕਿੰਨੀ ਫੀਸ ਹੁੰਦੀ ਹੈ ਕਿਸ ਤਰ੍ਹਾਂ ਆਨਲਾਈਨ ਅਪਲਾਈ ਹੁੰਦਾ ਵਾ ਤੇ ਇਹ ਉਸ ਦਿਨ ਚਾਰੇ ਜਣੇ ਆਏ ਸੀ ਚਾਰੇ ਦੁਸ਼ੀ ਆਏ ਸੀ ਬਟ ਦੋ ਜਣੇ ਦਫ਼ਤਰ ਜ ਗਏ ਸੀ ਤੇ ਇਹਨਾਂ ਨੇ ਤਾਲ ਮਿਲ ਕਰਕੇ ਆਪਣੀ ਗੱਲਬਾਤ ਕਰਕੇ ਵਾਪਸ ਚਲੇ ਗਏ ਸੀ ਉਸ ਤੋਂ ਬਾਅਦ ਇਹ ਇਸ ਸੋਮਵਾਰ ਨੂੰ 13 ਅਕਤੂਬਰ 2025 ਨੂੰ ਇਹ ਚਾਰੇ ਜਣੇ ਦੁਬਾਰਾ ਐਕਸ਼ਨ ਸਾਹਿਬ ਦੇ ਦਫ਼ਤਰ ਆਉਂਦੇ ਨੇ ਜਿੱਥੇ ਇਹਨਾਂ ਦੀ ਮੁਲਾਕਾਤ ਸਬੰਧਤ ਐਸ ਡੀਓ ਐਕਸ਼ਨ ਸਾਹਿਬ ਰਵੀ ਚੋਪੜਾ ਜੀ ਨਾਲ ਹੁੰਦੀ ਹੈ ਉਹਨਾਂ ਨਾਲੇ ਸਾਰੀ ਗੱਲਬਾਤ ਕਰਦੇ ਨੇ ਜਿਸ ਤੇ ਜਦੋਂ ਇਹ ਗੱਲਬਾਤ ਕਰਕੇ ਬਾਹਰ ਨਿਕਲਦੇ ਨੇ ਤਾਂ ਐਸ ਡੀਓ ਜਸਕਰਨ ਪ੍ਰੀਤ ਸਿੰਘ ਦੱਸਦੇ ਨੇ ਕਿ ਇਹਨਾਂ ਨੇ ਇਸ ਨੂੰ ਗੱਟੋਂ ਫੜ ਕੇ ਐਕਸ਼ਨ ਸਾਹਿਬ ਦੇ ਦਫ਼ਤਰ ਵਿੱਚ ਪਹੁੰਚਾਇਆ ਜਿੱਥੇ ਇਹਨਾਂ ਨੇ ਆਪਣੇ ਬਾਰੇ ਦੱਸਿਆ ਕਿ ਅਸੀਂ ਚਾਰੋਂ ਜਣੇ ਜਿਸ ਵਿੱਚ ਜੋ ਮੁੱਖ ਬੰਦਾ ਗੱਲਬਾਤ ਕਰ ਰਿਹਾ ਸੀ ਕਿ ਮੈਂ ਇਨਸਪੈਕਟਰ ਕਰਨ ਤੇ ਤੁਹਾਡੇ ਐਕਸ਼ਨ ਰਵੀ ਚੋਪੜਾ ਜੀ ਨੇ ਮੇਰੇ ਕੋਲੋਂ 2 ਲੱਖ ਦੀ ਡਿਮਾਂਡ ਕੀਤੀ ਹੈ ਇਸ ਕਨੈਕਸ਼ਨ ਨੂੰ ਲਗਾਉਣ ਵਾਸਤੇ ਜਿਸ ਦੇ ਸੰਬੰਧ ਵਿੱਚ ਸਾਡੇ ਕੋਲ ਪੂਰਤ ਸਬੂਤ ਵੀ ਹਨ ਤੇ ਇਹਨਾਂ ਨੇ ਅੱਗੇ ਗੱਲਬਾਤ ਕੀਤੀ ਕਿ ਜੇ ਇਸ ਦੇ ਵਿੱਚ ਜੋ 1 ਲੱਖ ਹਿੱਸਾ ਸੀ ਉਹ ਤੇਰਾ ਐਸ ਡੀਓ ਜਿਸਕਰੈਂਟ ਕੀਤਾ ਸੀ ਇਸ ਤੋਂ ਬਾਅਦ ਇਹਨਾਂ ਨੇ ਇਸ ਨੂੰ ਮੌਕਾ ਦਿੱਤਾ ਕਿ ਜੇ ਤੂੰ ਇਸ ਚੀਜ਼ ਨੂੰ ਰਫਾ ਦਫਾ ਕਰਨਾ ਹੋ ਆਇਸ ਨੂੰ ਮੌਕੇ ਤੇ ਤੁਹਾਨੂੰ ਮਿਲ ਸਕਦਾ ਵਾ ਅਦਰਵਾਈਜ਼ ਤੇਰੇ ਖਿਲਾਫ ਵਿਜੀਲੈਂਸ ਦੇ ਵਿੱਚ ਬਤੌਰ ਵਰਚਾ ਵੀ ਤਰਜ ਹੋਊਗਾ ਤੇ ਸਾਰੇ ਵੀਡੀਓ ਨੂੰ ਬਲਾ ਕੇ ਤੁਹਾਡਾ ਹਸ਼ਰ ਵੀ ਕੀਤਾ ਜਾਊਗਾ ਜਿਸ ਤੋਂ ਬਾਅਦ ਜਦੋਂ ਇਹਨਾਂ ਨੇ ਥੋੜੀ ਜੀ ਵਾਪਸ ਦੇ ਵਿੱਚ ਇਹਨਾਂ ਦੀ ਗੱਲ ਸਿਰੇ ਨਹੀਂ ਚੜੀ ਤਾਂ ਇਹਨਾਂ ਚਾਰੇ ਦੋਸ਼ੀਆਂ ਨੇ ਜੋ ਕਿ ਦੋ ਗੱਡੀਆਂ ਤੇ ਆਏ ਸਨ ਇੱਕ ਨੋਵਾ ਗੱਡੀ ਇੱਕ ਕੋਰੋਲਾ ਗੱਡੀ ਸੀ ਇਹਨਾਂ ਚ ਦੋਨੋਂ ਜੋ ਐਸ ਡੀਓ ਸੀ ਤੇ ਜਈ ਜੋ ਪਰਮਿੰਦਰ ਸਿੰਘ ਇਸ ਨੂੰ ਵੀ ਮੌਕੇ ਤੇ ਬੁਲਾਇਆ ਸੀ ਐਕਸ਼ਨ ਸਾਹਿਬ ਉੱਥੋਂ ਕਿਸ ਦੇ ਐਸ ਡੀਓ ਜਿਸ ਕਰਨਪ੍ਰੀਤ ਸਿੰਘ ਤੇ ਜੈ ਪ੍ਰਮਿੰਦਰ ਸਿੰਘ ਇਹਨਾਂ ਦੋਨਾਂ ਨੂੰ ਇਹਨਾਂ ਨੇ ਅਗਵਾ ਕਰਕੇ ਆਪਣੀ ਗੱਡੀ 'ਚ ਬਿਠਾ ਲਿਆ ਤੇ ਇਹਨਾਂ ਕੋਲੋਂ 20 ਲੱਖ ਰੁਪਏ ਦੀ ਧਮਕੀ ਦਿੱਤੀ ਜਿਸ ਤੋਂ ਬਾਅਦ ਇਹ ਚਾਰੇ ਨੌਜੀ ਇਹਨਾਂ ਨੂੰ ਪਾਮ ਕੋਟ ਨੇੜੇ ਲੁਧਿਆਣਾ ਵਿੱਚ ਲੈ ਗਏ ਜਿੱਥੇ ਇਹਨਾਂ ਨੇ ਡਰ ਦੇ ਮਾਰਿਆਂ ਨੇ ਆਪਣੇ ਅਲੱਗ-ਅਲੱਗ ਰਿਸ਼ਤੇਦਾਰਾਂ ਤੋਂ ਨਜ਼ਦੀਕੀਆਂ ਤੋਂ 7,20,000 ਰੁਪਏ ਮੰਗਵਾ ਕੇ ਇਹਨਾਂ ਨੂੰ ਸਪੁਰਦ ਕੀਤਾ ਜਿਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਜੋ ਬਾਕੀ ਰਹੀ ਦੀ ਰਕਮ ਉਹ ਅਸੀਂ ਇੱਕ ਸਮੇਂ ਤੋਂ ਲਵਾਂਗੇ ਤੁਹਾਡੇ ਤੋਂ ਲਵਾਂਗੇ ਤੇ ਇਹਨਾਂ ਨੂੰ ਛੱਡ ਕੇ ਵਾਪਸ ਕਰ ਗਏ ਜਿਸ ਤੋਂ ਬਾਅਦ ਸਾਨੂੰ 15 ਤਰੀਕ ਨੂੰ ਆਕੇ ਜਿਸ ਕਰਕੇ ਪੁਲਿਸ ਅੱਗੇ ਅਰਜੋਨ ਨੇ ਸਾਨੂੰ ਇੱਥੇ ਅੱਗੇ ਤੇ ਲਾ ਦਿੱਤੀ ਸੀ ਜਿਸ ਤੇ ਅਸੀਂ ਅਧੀਨ ਤਾਰਾ 140 1 319 2 308 5 35 ਬੀ ਐਨ ਐਸ ਦੇ ਤਹਿਤ ਥਾਣਾ ਦਖਲ ਹੋਈਏ 181/25 ਪਰਚਾ ਦਰਜ ਕੀਤਾ ਸੀ ਪਰਚੇ ਦੇ ਵਿੱਚ ਜੋ ਨਾਮ ਲਿਖਾਏ ਗਏ ਸੀ ਉਹ ਜੋ ਇਹਨਾਂ ਨੇ ਗਲਤ ਆਪਣੇ ਨਾਮ ਦੱਸੇ ਸੀ ਜਿਵੇਂ ਇੱਕ ਨੇ ਆਪਣੇ ਆਪ ਨੂੰ ਇੰਸਪੈਕਟਰ ਗਦਨ ਦੱਸਿਆ ਸੀ ਇੱਕ ਨੇ ਆਪਣੇ ਆਪ ਨੂੰ ਅ ਰਾਜੀਵ ਦੱਸਿਆ ਸੀ ਸੋ ਇਹਨਾਂ ਦੇ ਖਿਲਾਫ ਇੱਕ ਕਥਮਾ ਦਰਜ ਹੁੰਦਾ ਵਾ ਜਿਸ ਤੋਂ ਬਾਅਦ ਸਾਡੇ ਥਾਣਾ ਲਾਕਾ ਦੀ ਟੀਮ ਨੇ ਬੜੀ ਜੀ ਮਿਹਨਤ ਦੇ ਨਾਲ ਅਲੱਗ-ਅਲੱਗ ਟੈਕਨੀਕਲ ਸਾਧਨ ਹਿਊਮਨ ਇੰਟੈਲੀਜੈਂਸ ਇਹਨਾਂ ਦੀ ਗੱਡੀਆਂ ਨੂੰ ਫੋਲੋ ਅਪ ਕਰਕੇ ਹਰ-ਹਰ ਚੀਜ਼ ਤੇ ਅਸੀਂ ਕੰਮ ਕੀਤਾ ਤੇ ਵਿਦਨ 2 ਡੇਸ ਅਸੀਂ ਇਹ ਮਕਦਮਾ ਡਰੇਸ ਕੀਤਾ ਵਾ ਸੋ ਇਸ ਵਿੱਚ ਸਾਹਮਣੇ ਆਇਆ ਕਿ ਜੋ ਇਹ ਚਾਰੇ ਦੋਸ਼ੀ ਸਨ ਇਹ ਕਿਸੇ ਵੀ ਵਿਜੀਲੈਂਸ ਕਿਸੇ ਵੀ ਐਸਟੀਐਫ ਕਿਸੇ ਵੀ ਹੋਰ ਪੁਲਿਸ ਦੇ ਮਹਿਕਮੇ ਨਾਲ ਸੰਬੰਧਤ ਨਹੀਂ ਹਨ ਇਹਨਾਂ ਦੀ ਪਛਾਣ ਜੋ ਹੋਈ ਹੈ ਇਹ ਸਭ ਤੋਂ ਪਹਿਲਾ ਦੋਸ਼ੀ ਅਮਨਦੀਪ ਸਿੰਘ ਔਰ ਫਰਾਜ ਵੀਰ ਜੋ ਕਿ ਪਟਿਆਲੇ ਦਾ ਰਹੇ ਔਰ ਦੂਸਰਾ ਦੋਸ਼ੀ ਵਿਨੇ ਰੋੜਾ ਜੋ ਕਿ ਪਟਿਆਲੇ ਦਾ ਰਹਿਣ ਵਾਲਾ ਤੀਸਰਾ ਦੋਸ਼ੀ ਗੁਰਵਿੰਦਰ ਸਿੰਘ ਜੋ ਕਿ ਇੰਸਪੈਕਟਰ ਗਗਨ ਬਣਿਆ ਸੀ ਉਹ ਵੀ ਪਟਿਆਲੇ ਦਾ ਰਹਿਣ ਵਾਲਾ ਚੌਥਾ ਦੋਸ਼ੀ ਬ੍ਰਹਮਪ੍ਰੀਤ ਸਿੰਘ ਇਹ ਪਟਿਆਲੇ ਦਾ ਰਹਿਣ ਵਾਲਾ ਇਹ ਚਾਰੀ ਦੋਸ਼ੀ মিডিਆ ਨਾਲ ਸੰਬੰਧਿਤ ਨੇ ਇਹਨਾਂ ਦੇ ਕੋਲੋਂ ਸਾਨੂੰ ਤੈਲਕਾ মিডিਆ ਪੰਜਾਬ న్యూਸ ਅਲੱਗ-ਅਲੱਗ মিডিਆ ਦੇ ਸੰਬੰਧ ਵਿੱਚ ਸਾਨੂੰ ਆਈਡੀ ਕਾਰਡ ਵੀ ਇਹਨਾਂ ਦੇ ਬਰਾਮਦ ਹੋਏ ਨੇ ਇਹਨਾਂ ਦੇ ਫੋਨ ਦੇ ਵਿੱਚੋਂ ਸਾਨੂੰ ਵਰਦੀ ਦੇ ਵਿੱਚ ਫੋਟੋਗ੍ਰਾਫਸ ਵੀ ਮਿਲੀਆਂ ਨੇ ਜਿਸ ਵਿੱਚ ਜੋ ਇਨਸਪੈਕਟਰ ਗਗਨ ਆਪਣੇ ਨੂੰ ਦੱਸ ਰਿਹਾ ਸੀ ਇਸ ਦੀਆਂ ਵਰਦੀ ਦੇ ਵਿੱਚ ਫੋਟੋਸ ਵੀ ਨੇ ਸੋ ਇਹਨਾਂ ਚਾਰਾਂ ਨੇ ਦੋਸ਼ੀਆਂ ਨੇ ਹਮਸਲਾ ਹੋ ਕੇ ਇਹਨਾਂ ਨੂੰ ਠੱਗੀ ਮਾਰਦੇ ਨੀਤ ਨਾਲ ਬਲੈਕਮੇਲ ਕੀਤਾ ਇਹਨਾਂ ਨੂੰ ਬੰਦੀ ਬਣਾਇਆ ਇਹਨਾਂ ਨੂੰ ਅਗਵਾ ਕਰਕੇ ਲੈ ਗਏ ਤੇ ਇਹਨਾਂ ਤੋਂ 720000 ਰੁਪਏ ਠੋੜ ਕੀਤਾ ਹੁਣ ਅਸੀਂ ਇਹਨਾਂ ਚਾਰਾਂ ਦੋਸ਼ੀਆਂ ਚੋ ਦੋ ਜੋ ਮੇਨ ਸਰਗਣਾ ਸੀ ਪਹਿਲਾ ਜੋ ਇਨਸਪੈਕਟਰ ਗਗਨ ਬਣਿਆ ਸੀ ਜਿਸ ਦਾ ਅਸਲ ਨਾਮ ਗੁਰਵਿੰਦਰ ਸਿੰਘ ਵਾਸੀ ਪੁੱਤਰ ਸਿਕੰਦਰ ਸਿੰਘ ਵਾਸੀ ਝੀਲ ਥਾਣਾ ਤ੍ਰਿਪੜੀ ਜ਼ਿਲ੍ਹਾ ਪਟਿਆਲਾ ਦੂਸਰਾ ਬ੍ਰਹਮਬਰੀ ਸਿੰਘ ਪੁੱਤਰ ਗੁਰਵਿੰਦਰ ਸਿੰਘ ਵਸੀ ਮਕਾਨ ਨੰਬਰ 30 ਬਟਾ 199 ਸਫਾਬਾਦੀ ਗੇਟ ਪਟਿਆਲੇ ਦੇ ਰਹਿਣ ਵਾਲਾ ਇਹਨਾਂ ਦੋਸ਼ੀਆਂ ਨੂੰ ਅਸੀਂ ਦੋਨਾਂ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਉਹ ਇਹਨਾਂ ਕੋਲੋਂ ਸਾਨੂੰ ਮੀਡੀਆ ਦੇ ਆਈਡੀ ਕਾਰਡ ਵਰਦੀ ਦੇ ਵਿੱਚ ਫੋਟੋਗ੍ਰਾਫਸ ਇਹਨਾਂ ਕੋਲੋਂ ਜੋ ਗੱਡੀ ਵਾਰਦਾਤ ਵਿੱਚ ਇੱਕ ਨੋਵਾ ਵਰਤੀ ਸੀ ਇੱਕ ਹੋਰ ਨੋਵਾ ਇਹਨਾਂ ਕੋਲੋਂ ਦੋ ਨੋਵਾ ਗੱਡੀਆਂ ਨੇ ਬਾਕੀ ਦੋ ਦੋਸ਼ੀਆਂ ਦੀ ਭਾਲ ਜਾਰੀ ਹੈ ਜੋ ਰਕਮ 720000 ਇਹ ਵਿਨੇ ਅਗੋੜਾ ਦੇ ਬਾਸ ਪਈ ਹੈ ਜੋ ਇਹਨਾਂ ਨੇ ਹਜੇ ਇਸ ਟੀਮ ਦੀ ਆਪਸ ਦੇ ਵਿੱਚ ਵੰਡ ਕਰ ਲਈ ਸੀ ਸੋ ਇਹਨਾਂ ਦੋਨੋਂ ਦੁਸ਼ਮਣ ਦੀ ਭਾਰ ਜਾਨੀ ਹੈ ਬਹੁਤ ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰਕੇ ਇਹ ਰਕਮ ਵੀ ਬਰਬੰਦ ਕਰਾਂਗੇ ਤੇ ਇਹਨਾਂ ਨੂੰ ਸਾਰੇ ਦੁਨੀਆ ਦੇ ਸਾਹਮਣੇ ਨਸ਼ਰ ਕਰਾਂਗੇ ਸਰ ਇਹਨਾਂ ਦਾ ਕੋਈ ਪਹਿਲੇ ਵੀ ਪਰਚੇ ਦਰਜ ਨਹੀਂ ਹੈ ਕੋਈ ਕੁਝ ਕ੍ਰਾਈਮ ਕ੍ਰਿਮੀਨਲ ਰਿਕਾਰਡ ਹੈ ਇਹਨਾਂ ਦਾ ਬਿਲਕੁਲ ਜੀ ਇਹਨਾਂ ਦਾ ਪਹਿਲਾ ਕ੍ਰਿਮੀਨਲ ਰਿਕਾਰਡ ਹੈਗਾ ਜੀ ਇਹਨਾਂ ਦੀ ਪਿਛੋਕੜ ਦੇ ਵਿੱਚ ਇਹਨਾਂ ਦੇ ਖਿਲਾਫ ਪਹਿਲਾਂ ਵੀ ਐਕਸਟਰੋਸ਼ਨ ਦੇ ਠੱਗੀਆਂ ਦੇ ਇਸ ਤਰੀਕੇ ਦੇ ਮਕਦਮੇ ਦਰਜ ਨੇ ਜਿਨ੍ਹਾਂ ਬਾਬਤ ਅਸੀਂ ਇਹਨਾਂ ਦੇ ਜੋ ਅਲੱਗ-ਅਲੱਗ ਸਬੰਧਤ ਥਾਣੇ ਆ ਉਹਨਾਂ ਕੋਲੋਂ ਰਿਪੋਰਟ ਲੈ ਰਹੇ ਹਾਂ ਇਨਾਂ ਦੀ ਰਿਮਾਂਡ ਅੱਜ ਲੈ ਕੇ ਹੋਰ ਵੀ ਡਿਟੇਲ ਦੇ ਵਿੱਚ ਪੁੱਛਿਸ਼ ਕਰਾਂਗੇ ਸੋ ਇਹਨਾਂ ਦਾ ਜੋ ਪੂਰਨ ਪਾਸਟ ਕ੍ਰਿਮੀਨਲ ਰਿਕਾਰਡ ਆ ਉਹ ਵੀ ਸਾਹਮਣੇ ਲੈ ਕੇ ਆਵਾਂਗੇ ਉਸ ਦੇ ਬਾਰੇ ਡਿਟੇਲ ਦੇ ਵਿੱਚ ਕੱਲੇ ਕੱਲੇ ਬਗਮੇ ਬਾਰੇ ਤੁਹਾਨੂੰ ਇਹਦੇ ਬਾਰੇ ਦੱਸਾਂਗੇ ਸਰ ਇਹਨਾਂ ਦੀ ਗ੍ਰਿਫਤਾਰੀ ਕਿਥੋਂ ਹੋਈ ਗਈ ਇਹਨਾਂ ਦੋਨਾਂ ਦੀ ਗ੍ਰਿਫਤਾਰੀ ਪਟਿਆਲੇ ਤੋਂ ਹੋਈ ਕੋਈ ਅਸਲਾ ਮਿਲਿਆ ਜੀ ਨਹੀਂ ਕਿਸੇ ਤਰੀਕੇ ਦਾ ਵੀ ਅਸਲਾ ਨਹੀਂ ਮਿਲਿਆ ਬਸ ਕਹਿੰਦਾ ਕਿ ਇਹਨਾਂ ਨੇ ਜੋ ਦਸਤਰ ਜਦੋਂ ਇਹਨਾਂ ਨੂੰ ਗਵਾਹ ਕੀਤਾ ਸੀ ਤਾਂ ਇਹਨਾਂ ਨੇ ਧਮਕੀ ਜ਼ਰੂਰ ਦਿੱਤੀ ਸੀ ਕਿ ਸਾਡੇ ਕੋਲ ਅਸਲਾ ਵੀ ਹੈ ਜੇ ਤੁਸੀਂ ਭੱਜਣ ਦੀ ਜਾਂ ਕਿਸੇ ਵਿੱਚ ਲਾਕੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਤੁਹਾਡੇ ਅਸੀਂ ਗੋਲੀ ਵੀ ਮਾਰ ਕਰੋਲਾ ਗੱਡੀ ਵਾਜਿਰ ਗੱਡੀ ਕਰੋਲਾ ਗੱਡੀ ਜੋ ਵਿਨੇ ਅਰੋੜਾ ਦੀ ਜਿਸ پاس ਰਕਮ ਵੀ ਪਈ ਹੈ ਇਹਨਸ ਨੂੰ ਬਹੁਤ ਜਲਦੀ ਅਰੈਸਟ ਕਰਕੇ ਇਸ ਕੋਲੋਂ ਕਰੋਲਾ ਗੱਡੀ ਵੀ ਕਬੂਲ ਕੀਤੀ ਜਾਵੇ ਤੇ ਇਸ ਕੋਲੋਂ ਜੋ ਬੰਦੀ ਰਕਮ 720000 ਰੁਪਏ ਉਹ ਵੀ ਗਵਰ ਕੀਤਾ ਜਾਵੇ ਸੋਦਾਦੀ ਹੈ ਕਿ ਡੀਐਸਪੀ ਨੇ ਵੀ ਦੱਸਿਆ ਕਿ ਕਾਬੂ ਕੀਤੇ ਗਏ ਦੋਵੇਂ આરોપી ਪਟਿਆਲਾ ਇਲਾਕੇ ਦੇ ਰਹਿਣ ਵਾਲੇ ਨੇ ਤਾਂ ਇਹਨਾਂ ਕੋਲੋਂ ਫਰਜੀ ਪੱਤਰਕਾਰੀ ਦੇ ਕਾਰਡ ਵੀ ਬਰਾਮਦ ਹੋਏ ਨੇ ਹਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ